ਮਹਾਲਕਸ਼ਮੀ ਆ ਜਿਹੜੀ ਵਿਸ਼ਨੂੰ ਦੇ ਘਰ ਵਾਲੀ ਆ ਨਾ, ਵਿਸ਼ਨੂੰ ਦੀ ਲਕਸ਼ਮੀ ਆ। ਇਹ ਸੂਰਿਆ ਦੇਵ ਨਾਲ ਜਿਹੜੀਆਂ ਛੇ ਰਾਸ਼ੀਆਂ ਨੇ, ਉਹਨਾਂ ਨੂੰ ਭਰਪੂਰ ਕਰਨਾ। ਵੈਸੇ 12 ਨੂੰ ਇਹ ਵਾਰੀ ਵਾਰੀ ਜਿਹੋ ਜਿਹਾ ਕੋਈ ਕਰਮ ਕਰੂਗਾ, ਉਹਨੂੰ ਨਾਲ ਦੀ ਨਾਲ ਸ਼ਨੀਦੇਵ ਤੇ ਸੂਰਿਆ ਦੇਵ, ਲਕਸ਼ਮੀ, ਦੁਰਗਾ, ਹਨਾ ਜੀ, ਸ਼ਨੀਦੇਵ, ਨੌ ਗ੍ਰਹਿ। ਇੱਕ ਆਪਾਂ ਤੁਹਾਨੂੰ ਸ਼ੁੱਕਰ, ਮੰਗਲ, ਸ਼ਨੀਦੇਵ ਦਾ ਚੀਜ਼ ਦੱਸਾਂਗੇ, ਕੋਲ ਰੱਖਣ ਨਾਲੇ ਤੁਹਾਡਾ ਫਾਇਦਾ ਹੋਊ। ਪਰ ਸਾਡੇ ਵਿਦਿਆਲਾ ਵਿੱਚ ਜਾਂ ਕਿਤੇ ਵੀ ਲੰਗਰ ਦੇ ਵਿੱਚ ਦਾਨ ਪਾ ਦਿਓ, ਕਿਉਂਕਿ ਜਾਪ ਦਾ ਫਲ ਤੁਹਾਨੂੰ ਮਿਲ ਸਕੇ। ਤਨ ਮਨ ਧਨ ਦੇ ਨਾਲ ਸੇਵਾ ਕਰੋ 40 ਦਿਨ। ਸਾਰੀਆਂ ਜਿਹੜੀਆਂ ਰਾਸ਼ੀਆਂ ਨੇ, ਉਹਨਾਂ ਨੂੰ ਰਾਜਾ, ਰੰਕ ਤੋਂ ਰਾਜਾ ਬਣਾ ਦੇਣਾ, ਰਾਜੇ ਤੋਂ ਰੰਕ। ਸ਼ਨੀਦੇਵ ਐਸੇ ਦਿਆਲੂ ਨੇ ਤੇ ਸ਼ੁੱਕਰਦੇਵ, ਮੰਗਲ, ਇਹ ਤਿੰਨ ਗ੍ਰਹਿ ਸਹੀ ਹੋਣੇ ਚਾਹੀਦੇ ਨੇ ਜੀ ਹਰ ਇੱਕ ਬੰਦਿਆਂ ਦੇ, ਅੱਵਲ ਪੰਜ ਗ੍ਰਹਿ। ਤੇ ਜਿਹਦੇ ਤਿੰਨ ਵੀ ਸਹੀ ਨੇ, ਸ਼ਨੀਦੇਵ ਨੇ ਸਹੀ ਤੇ ਸ਼ੁੱਕਰ ਸਹੀ ਆ, ਮੰਗਲ ਸਹੀ ਆ, ਉਹ ਧੰਨਵਾਨ ਆ ਜੀ। ਹਸਤ ਰੇਖਾ ਦੁਆਰਾ ਚੈੱਕ ਕਰਵਾਓ। ਕੋਈ ਵੀ ਰਾਸ਼ੀ ਆ ਕਿਸੇ ਦੀ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰੇ ਜਾਂ ਕਿਸੇ ਨਾਲ ਵੀ। ਆਪਾਂ ਸੁੱਖ ਲੈਣ ਲਈ ਸਾਰਿਆਂ ਨੂੰ ਸੁੱਖ ਦੇਣੇ ਨੇ, ਕਿਉਂਕਿ ਅਸੀਂ ਜੀ ਸ਼ਾਸਤਰੀ ਆ, ਸਾਡੇ ਕੋਲ ਸ਼ਾਸਤਰ ਆ, ਜਿਵੇਂ ਮਿਸਤਰੀ ਕੋਲ ਹੁੰਦਾ, ਡਾਕਟਰ ਕੋਲ ਹੁੰਦਾ, ਬਹੁਤ ਅਨੇਕਾਂ ਪ੍ਰਕਾਰ ਦੀਆਂ ਡਿਗਰੀਆਂ ਹੁੰਦੀਆਂ ਨੇ। ਕਈਆਂ ਦੇ ਸਰਟੀਫਿਕੇਟ ਹੁੰਦੇ ਨੇ, ਕਈਆਂ ਦੇ ਸਰਟੀਫਿਕੇਟ ਨਹੀਂ ਹੁੰਦੇ, ਪ੍ਰੈਕਟੀਕਲ ਹੀ ਹੁੰਦਾ। ਚੰਗਾ ਜੀ, ਫਤਿਹ ਚਾਰੇ ਧਰਮਾਂ ਦੀ। ਆਪਾਂ ਜਿਹੜੇ ਵਿਚਾਰ ਪਾਉਂਦੇ ਆ, ਇਸੇ ਕਰਕੇ ਪਾਉਂਦੇ ਆ ਵੀ ਰੱਬ ਕੋਲੋਂ ਡਰ ਸੱਜਣਾ। ਲੇਖਾ ਧਰਮਰਾਜ ਨੇ ਨਹੀਂ ਮੰਗਣਾ, ਤੇਰੇ ਅੰਦਰੇ ਬੈਠਾ ਰੱਬ, ਉਹਨੇ ਪੁੱਛਣਾ, ਪੁੱਤ ਕੀ ਕਰਕੇ ਆਇਆ। ਕਿਉਂਕਿ ਜ਼ਹਿਰ ਆ, ਉਹ ਤੋਂ ਰਹਿ ਨਹੀਂ ਹੁੰਦਾ, ਕਿੰਨਾ ਔਖਾ। ਜਿਵੇਂ ਤੈਂ ਇੱਕ ਕਥਾ ਸੁਣਾਈ ਸੀ ਵੀ ਬਿੱਛੂ ਕਹਿੰਦਾ ਸੱਪ ਨੂੰ ਕਹਿੰਦਾ ਤੂੰ ਸੌਖਾ, ਉਹ ਕਹਿੰਦਾ ਬਿੱਛੂ ਨੂੰ ਕਹਿੰਦਾ ਤੂੰ ਸੌਖਾ। ਹੈਗੀ ਤਾਂ ਦੋਨਾਂ 'ਚ ਜ਼ਹਿਰ ਆ। ਜ਼ਹਿਰ ਇੱਕ ਰਾਹੂ ਆ ਬਾਈ, ਕੇਤੂ ਆ, ਇਹ ਸੱਪ ਨੇ। ਜ਼ਹਿਰ ਇਹਨਾਂ 'ਚ, ਬੰਦੇ 'ਚ ਜ਼ਹਿਰ ਬਣ ਜਾਂਦੀ ਹੈ ਕਿ ਨਾ, ਜਦੋਂ ਰਾਹੂ ਕੇਤੂ ਘੁੰਮਦਾ ਵਿੱਚ। ਅਗਲੇ ਨੇ ਹਊਆ ਬਣਾਇਆ ਮੇਰੇ ਵਰਗੇ ਬਾਹਮਣਾਂ ਨੇ ਵੀ ਰਾਹੂ ਕੇਤੂ ਆਏ ਆ, ਸ਼ਨੀਦੇਵ ਆਏ ਆ। ਇਹਨਾਂ ਵਰਗੇ ਦਾਤੇ ਨਹੀਂ ਹੈਗੇ ਦੇਣੇ ਵਾਲੇ, ਜਿਹੜੇ ਰਾਹੂ ਕੇਤੂ ਸ਼ਨੀਦੇਵ ਨੇ, ਸ਼ੁੱਕਰ ਆ। ਇਹ ਬੜੀ ਗੱਲ ਆ ਵੀ ਪਹਿਲੋਂ ਮਤਲਬ ਜੇ ਤੁਸੀਂ ਸੁੱਖ ਦਿੱਤਾ, ਤੁਹਾਨੂੰ ਨੈਚੁਰਲ ਮਿਲਣਾ। ਜੇ ਉਹ ਗਲਤ ਤਰੀਕੇ ਨਾਲ ਦੇਤਾ, ਫੇਰ ਤਾਂ ਤੁਹਾਨੂੰ ਉਹਦਾ ਪੁਆਇੰਟ ਘਟ ਜਾਣੇ ਨੇ।
ਉਹ ਤਾਂ ਜੋ ਦੇਂਗਾ ਉਹੀ ਵਾਪਸ ਮਿਲਣਾ ਤੈਨੂੰ।
ਉਹ ਫਿਰ ਉਹੀ ਆ, ਮਹਾਰਾਜ ਜੀ ਕਹਿੰਦੇ ਜੇ ਤੈਨੂੰ ਪੈਸਾ ਚਾਹੀਦਾ ਤਾਂ ਪੈਸਾ ਦਾਨ ਕਰ, ਜੇ ਤਾਂ ਸੇਵਾ ਹੋਣੀ ਆ ਤਾਂ ਸੇਵਾ ਕਰ। ਕੋਈ ਵੀ ਸੁੱਖ ਲੈਣਾ ਉਹ ਦੇਣਾ ਪੈਂਦਾ। ਉਹ ਹਿੰਦੀ 'ਚ ਕਹਾਵਤ ਆ, कुछ पाने के लिए कुछ खोना पड़ता है।
ਹਾਂ।
ਮੈਂ ਖੋਣੇ ਵਾਸਤੇ ਪਾਉਣਾ ਤਾਂ ਨਹੀਂ ਪੜਤਾ। ਇਹ ਗੱਲ ਆ ਬਾਈ, ਆਪਣੇ ਵਿਚਾਰ ਨੇ, ਆਪਣਾ ਤਰਕ ਨਹੀਂ ਆ। ਇੱਕ ਬੀਬੀ ਦੀ ਵੀ ਗੱਲ ਹੋਈ ਆ ਮੇਰੀ ਗੋਬਿੰਦਗੜ੍ਹ, ਉਹ ਇਹੀ ਗੱਲ ਦੱਸਦੀ ਸੀ, ਕਹਿੰਦੀ ਵੀ ਪਹਿਲਾ ਮਤਲਬ ਕੋਈ ਕਿਸੇ ਦਾ ਨਹੀਂ, ਆਪੋ ਧਾਬੀ ਆ। ਜਿਵੇਂ ਮਹਾਰਾਜ ਕਹਿੰਦੇ ਸੂਰਜ ਤੇ ਚੰਦਰਮਾ, ਧਰਤੀ, ਆਕਾਸ਼, ਤਾਰੇ, ਇਹ ਖੇਲ ਆ, ਇੱਕ ਖੇਲ ਬਣਾਈ।
ਆਪਾਂ ਇਹਨਾਂ ਨੂੰ ਸਮਝ ਕੇ ਸਿੱਖ ਨਹੀਂ ਲੈਂਦੇ। ਜਿਵੇਂ ਜਾਨਵਰ ਆ, ਉਹ ਦੇਖ ਲੈ ਕਿੰਨਾ ਸਿਆਣਾ ਹੈ, ਉਹਨੂੰ ਕੋਈ ਲਾਲਚ ਨਹੀਂ, ਉਹਦੇ ਵਿੱਚ ਤੱਤ ਦੋ ਤਿੰਨ ਨੇ, ਬੰਦੇ ਵਿੱਚ ਪੰਜ ਨੇ। ਤਾਂ ਹੀ ਇਹ 84 ਲੱਖ ਦਾ ਰਾਜਾ ਵਰਤਣੇ ਮੇਰੇ ਵਰਗੇ ਨੂੰ ਇੱਕ ਵੀ ਨਹੀਂ ਆਉਂਦਾ। ਹੁਣ ਤਾਂ ਇੱਕ ਹੁੰਦਾ ਕਿ ਨਾ, ਹਰ ਇੱਕ ਮਾੜੇ ਬੰਦੇ ਵਿੱਚ ਵੀ ਚੰਗੇ ਹੀ ਤਾਂ ਚੰਗਾ ਹੁੰਦਾ ਹੀ ਆ। ਸੱਪ ਦੀ ਜਿਹੜੀ ਜ਼ਹਿਰ ਮਰ ਜਾਂਦੀ ਆ ਬਾਈ ਬੋਲਣ ਨਾਲ। ਜਿਹੜੇ ਬੰਦੇ ਦੀ ਸੱਪ ਆਪਣਾ ਛਾਲਾ ਭਰਦਾ, ਉਹਦੇ ਜੀਭ ਦੇ ਉੱਤੇ ਹੁੰਦਾ, ਤਾਲੂਏ ਤੇ ਜਿਵੇਂ ਆਪਾਂ ਕਹਿੰਦੇ ਆ, ਉਹ ਫਿਰ ਜਲਾਉਂਦਾ ਹੈ ਆਪਣੇ ਜੀਭ ਦੇ ਉੱਤੇ ਛਾਲਾ ਹੋ ਜਾਵੇ, ਦੇਖ ਲੈ ਕੀ ਹਾਲ ਆ। ਦਿਮਾਗ ਦੇ ਵਿੱਚ ਛਾਲਾ ਹੋ ਜਾਵੇ, ਕਿੰਨਾ ਔਖਾ। ਉਹ ਇੱਕ ਜ਼ਹਿਰ ਆ ਬਾਈ ਪਿੰਦਰ ਮੇਰੇ ਵਰਗੇ ਦੀ। ਉਹ ਜਿਹੜਾ ਤੇਰੇ ਵਰਗੇ ਤੋਂ ਸਿੱਖਦਾ ਵੀ ਜ਼ਹਿਰ ਦਾ ਤੋੜ ਕੀ ਆ, ਉਹ ਮਾਰ ਜਾਂਦਾ। ਬਾਕੀ ਹੈ ਨਾ, ਕਹਿ ਲਓ ਰੱਬ ਇੱਕ ਜਰੀਆ ਇਨਸਾਨ ਦਾ, ਚਾਹੇ ਉਹ ਜਾਨਵਰ ਦਾ ਹੈ, ਚਾਹੇ ਉਹ ਕਿਸੇ ਦਾ ਵੀ ਹੈ, ਜਰੀਏ ਨਾਲ ਇੱਕ ਦੂਜਾ ਵੱਧਦਾ। ਆਪਾਂ ਨੇ ਘਾਹ ਦੀ ਕਈ ਵਾਰੀ ਪਾਈ ਆ ਮਿਸਾਲ, 50 ਫੁੱਟ ਉੱਚਾ ਚਲੇ ਜਾਂਦਾ ਵੀਰੇ ਪਿੱਪਲ ਤੋਂ। ਜੇ ਉਹ ਮਤਲਬ ਉਹਨੂੰ ਸਹਾਰਾ ਨਾ ਮਿਲਿਆ ਤਾਂ ਉਹਨੇ ਥੱਲੇ ਹੀ ਅੜ ਜਾਣਾ ਮੇਰੇ ਵਾਂਗੂ। ਸਹਾਰਾ ਇੱਕ ਬੜਾ ਹੈ, ਗੁਰੂ ਦਾ ਹੈ, ਕਿਸੇ ਦੇ ਵੀ ਹੈ, ਵਧੀਆ ਗੱਲ ਜਿਹੜਾ ਸਿੱਖਦਾ ਉਹ ਇੱਕ ਸਹਾਰਾ ਹੈ। ਚੱਲ ਠੀਕ ਆ ਪਿੰਦਰਾ, ਫਤਿਹ।